ਜਿਸ ਵੀ ਪ੍ਰਾਣੀ ਨੇ ਪਰਮ ਪਿਤਾ ਪਰਮਾਤਮਾ ਪਰਮੇਸ਼ਰ ਤੇ ਭਰੋਸਾ ਰੱਖ ਕੇ ਇੱਕ ਮਨ ਇਕਾਗਰਤਾ ਦੇ ਨਾਲ ਵਾਹਿਗੁਰੂ ਨੂੰ ਸਿਮਰਿਆ, ਉਹਦੇ ਵੱਲ ਪਰਮਾਤਮਾ ਦੀ ਕਿਰਪਾ ਅਸੀਸ ਬਣ ਜਾਂਦੀ ਹੈ ਜੀ। ਮਹਾਰਾਜ ਕਿਰਪਾ ਕਰਦੇ ਨੇ। ਜਿਨੀ ਗੁਰਮੁਖ ਨਾਮ ਧਿਆਇਆ, ਆਈ ਤੀ ਪਰਵਾਣ। ਨਾਨਕ ਕੁਲ ਉਧਾਰੈ ਆਪਣਾ, ਦਰਗਹਿ ਪਾਵੈ ਮਾਣ। ਵਾਰ ਵਾਰ ਸਿਮਰਨ ਕਰੀਏ ਭਾਈ, ਰੱਬ ਦਾ ਨਾਮ ਜਪੀਏ, ਇਹਦੇ ਨਾਲ ਜੀਵਨ ਸਫਲਾ ਹੁੰਦਾ ਹੈ। ਗੁਰੂ ਸਾਹਿਬ ਸਭ ਨੂੰ ਨਾਮ ਦੀ ਦਾਤ ਅਸੀਸਾਂ ਦੇ ਕੇ ਨਿਵਾਜਣ ਜੀ, ਆਪ ਸਹਾਈ ਹੋਣ, ਸੁਖ ਵਰਤਾਨ, ਮਿਹਰ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।